ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਵਰਕਰ ਸਹਿਬਾਨ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਇਸ ਪਾਲਿਸੀ ਨੂੰ ਵਾਪਸ ਕਰਾਉਣ ਦੇ ਵਿੱਚ ਯੋਗਦਾਨ ਪਾਇਆ ਤੇ ਪਿੰਡ-ਪਿੰਡ ਜਾ ਕੇ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਲੈ ਕੇ ਕਿਸਾਨ ਵੀਰਾਂ ਦਾ ਸਮਰਥਨ ਦਿੱਤਾ। ਇਸ ਕਰਕੇ ਅੱਜ ਕਿਸਾਨ ਵਧਾਈਆਂ ਦੇ ਪਾਤਰ ਨੇ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਇਹੀ ਕਹਿੰਦਾ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਆਪ ਜੀ ਦੇ ਕਲਮ ਨਿਰਪੱਖਤਾ ਚੈਨਲ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪਾਲਿਸੀ ਬਾਰੇ ਅੱਜ ਸਾਨੂੰ ਬੋਲਣ ਦਾ ਮੌਕਾ ਦਿੱਤਾ।
ਪ੍ਰਧਾਨ ਜੀ, ਬਹੁਤ ਵੱਡਾ ਸਵਾਲ ਹੈ ਜੀ। ਅਗਰ ਹੁਣ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਇਹ ਲੈਪਸ ਹੋ ਗਈ ਹੈ ਜੀ, ਫਿਰ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹਦਾ ਭਲਾ ਕਿਵੇਂ ਹੋਏਗਾ ਜੀ, ਉੱਨਤੀ ਕਿਵੇਂ ਹੋਏਗੀ ਜੀ ਅ, ਕਿਸਾਨੀ ਦੀ?
ਜੀ। ਇਹ ਜੋ ਪਾਲਿਸੀ ਹੈ ਇਹ ਤੋਂ ਵਾਪਸ ਹੋ ਗਈ ਆ। ਅਗਰ ਕਿਸਾਨਾਂ ਦਾ ਅਸੀਂ ਭਲਾ ਚਾਹੁੰਦੇ ਆ ਜਾਂ ਕਿਸਾਨ ਆਪਣਾ ਭਲਾ ਚਾਹੁੰਦੇ ਨੇ ਤਾਂ ਇਦਾਂ ਦੀਆਂ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਜਿਨ੍ਹਾਂ ਨੇ ਇਹਨਾਂ ਕਿਸਾਨਾਂ ਨੂੰ ਜ਼ਮੀਨ ਤੋਂ ਆਵਾਜ਼ਾਰ ਕਰਨਾ ਸੀ। ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਇੱਥੋਂ ਰਫੂ ਚੱਕਰ ਕਰਨਾ ਚਾਹੀਦਾ, ਇੱਥੋਂ ਤੋਰਨਾ ਚਾਹੀਦਾ, ਕਿਉਂਕਿ ਇਸ ਸਰਕਾਰ ਨੇ ਅਕਾਲੀ ਦਲ ਅਤੇ ਕਾਂਗਰਸ ਨੂੰ ਦੋਹਾਂ ਪਾਰਟੀਆਂ ਨਾਲੋਂ ਜ਼ਿਆਦਾ ਇੱਥੇ ਅ, ਲੁੱਟ ਮਚਾਈ ਆ। ਜਿਸ ਤਰ੍ਹਾਂ ਇਹ ਲੈਂਡ ਪਾਲਿਸੀ ਬਣਾਈ ਸੀ ਜ਼ਮੀਨਾਂ ਦੇ ਖਾਣ ਦੀ, ਇਹਦੇ ਵਿੱਚ ਅਰਬਾਂ ਖਰਬਾਂ ਦਾ ਘਪਲਾ ਹੋਣਾ ਸੀ ਅਗਰ ਇਹ ਪਾਲਿਸੀ ਨਾ ਹੁੰਦੀ ਅ, ਵਾਪਸ, ਕਿਉਂਕਿ ਜਿਵੇਂ ਜੇ ਕਿਸਾਨ ਭਲਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਨਾਲ ਜੁੜ ਕੇ, ਜਿਸ ਤਰ੍ਹਾਂ ਭੈਣ ਮਾਇਆਵਤੀ ਨੇ ਯੂਪੀ ਦੇ ਅੰਦਰ ਉੱਥੇ ਕਿਸਾਨਾਂ ਦਾ ਭਲਾ ਕੀਤਾ, ਉਹਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਂ ਉੱਥੇ ਤਿੰਨ ਤਿੰਨ ਏਕੜ ਜ਼ਮੀਨ ਵੰਡੀ ਜਾਂ ਹੋਰ ਵੀ ਉੱਥੇ ਸਹੂਲਤਾਂ ਕਿਸਾਨੀ ਨੂੰ ਦਿੱਤੀਆਂ। ਜਿੱਦਾਂ ਉੱਥੇ ਸਭ ਤੋਂ ਪਹਿਲਾਂ ਤਾਂ ਜੋ ਖੰਡ ਮਿੱਲਾਂ ਦੇ ਵਿੱਚ ਗੰਨੇ ਦਾ ਪੈਸਾ ਬੋਨਸ ਫਸਿਆ ਹੋਇਆ ਸੀ, ਉਹ ਪਤਾ ਨਹੀਂ ਕਿੰਨੇ ਅਰਬਾਂ ਰੁਪਈਆਂ ਦਾ ਸੀ, ਉਹ ਸਾਰਾ ਸਭ ਤੋਂ ਪਹਿਲਾਂ ਭੈਣ ਜੀ ਨੇ ਬੈਠਦੇ ਸਾਰ ਹੀ ਉਹ ਕਿਸਾਨਾਂ ਨੂੰ ਵਾਪਸ ਦਵਾਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਕਿਸਾਨ ਵੀਰ, ਮਜ਼ਦੂਰ ਵੀਰ ਆਪਦਾ ਭਲਾ ਚਾਹੁੰਦੇ ਨੇ ਤਾਂ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ, ਤਾਂ ਇੱਥੇ ਕਿਸਾਨ ਵੀਰ ਵੀ ਬਚ ਸਕਦਾ, ਮਜ਼ਦੂਰ ਵੀਰ ਵੀ ਬਚ ਸਕਦਾ ਔਰ ਸਾਡੀ ਨੌਜਵਾਨੀ ਜਿਹੜੀ ਡਰੱਗ ਦੇ ਵਿੱਚ ਇਹਨਾਂ ਨੇ ਫਸਾਈ ਹੋਈ ਆ ਉਹ ਵੀ ਬਚ ਸਕਦੀ ਆ। ਕਿਸੇ ਭੈਣ ਦਾ ਭਰਾ ਨਹੀਂ ਮਰ ਸਕਦਾ, ਕਿਸੇ ਮਾਂ ਦਾ ਪੁੱਤ ਨਹੀਂ ਮਰ ਸਕਦਾ, ਜੇ ਸਾਡੇ ਕਿਸਾਨ ਵੀਰ, ਸਾਰੇ ਮਜ਼ਦੂਰ ਅਸੀਂ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਨਾਲ ਚੱਲੀਏ। ਕਿਉਂਕਿ ਇਹ ਸਰਕਾਰਾਂ ਤਾਂ ਕਹਿੰਦੀਆਂ ਨੇ, ਭਗਵੰਤ ਮਾਨ ਦੀ ਸਰਕਾਰ ਕਹਿੰਦੀ ਆ, ਇਹ ਇਹ ਦਾਅਵਾ ਕਰਦੀ ਆ, ਇਹ ਵਾਅਦਾ ਕਰਦੀ ਆ ਵੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਚੁੱਕੇ ਆ, ਲੇਕਿਨ ਨਹੀਂ, ਇੱਥੇ ਦਿਨ ਬਰ ਦਿਨ ਹਰ ਰੋਜ਼ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਮਰਦੇ ਨੇ, ਲੇਕਿਨ ਇਹਨਾਂ ਨੂੰ ਬਚਾਉਣ ਦੀ।